ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ, ਅੱਜ ਦਿਨ ਕੀ ਹੈ, ਸ਼ਨੀਵਾਰ ਦਾ, ਤੇ ਮੈਂ ਲੱਗੀ ਹਾਂ ਜੀ ਤੁਹਾਨੂੰ ਇੱਕ ਦੱਸਣ ਆਪਣਾ ਵੀਡੀਓ ਦੇ ਵਿੱਚ, ਹਨਾ, ਜੇ ਹੈਕ ਵੀਡੀਓ ਬਣਾਉਣ ਲੱਗੀ ਹਾਂ, ਤੇ ਜੇ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ, ਹਨਾ। ਕਈ ਭੈਣਾਂ ਦੇ ਹਨਾ ਘਰਾਂ ਦੇ ਵਿੱਚ ਸਪੇਸ ਘੱਟ ਹੁੰਦੀ ਆ, ਜਗ੍ਹਾ ਰੱਖਣ ਲਈ ਰਜ਼ਾਈਆਂ ਫੋਲਡ ਕਰਕੇ ਹਨਾ ਜਗ੍ਹਾ ਰੱਖਣ ਲਈ ਘੱਟ ਹੁੰਦੀ ਆ, ਹਨਾ। ਤੇ ਵੈਸੇ ਵੀ ਚਲੋ ਵੀ ਜਿਹੜੀ ਆਪਾਂ ਫੋਲਡਿੰਗ ਦਿਖਾਵਾਂਗੇ ਤੁਹਾਨੂੰ, ਇਹ ਬਹੁਤ ਵਧੀਆ ਏ। ਇਹਦੇ ਨਾਲ ਤਾਂ ਜਿਵੇਂ ਆਪਾਂ ਰਜ਼ਾਈਆਂ ਨਾਰਮਲ ਤਰੀਕੇ ਨਾਲ ਫੋਲਡ ਕਰਦੇ ਹਾਂ, ਖੁੱਲ੍ਹ ਕੇ ਗਿਰ ਜਾਂਦੀਆਂ ਨੇ, ਹਨਾ, ਜਾਂ ਖੁੱਲ੍ਹ ਜਾਂਦੀਆਂ ਨੇ, ਇੱਧਰ ਉੱਧਰ ਹੋ ਜਾਂਦੀਆਂ ਨੇ, ਬਟ ਜੋ ਮੈਂ ਤਰੀਕੇ ਨਾਲ ਦੱਸੂੰਗੀ ਉਹ ਤੁਹਾਡਾ ਬਹੁਤ ਵਧੀਆ ਕੰਮ ਆਉਣ ਵਾਲੀ ਆ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ, ਤੁਹਾਨੂੰ ਦਿਖਾਉਣੀ ਆ ਕਿੱਦਾਂ ਫੋਲਡ ਕਰਨੀ ਆ, ਤੇ ਬਣੇ ਰਹੋ ਜੀ ਤੁਸੀਂ ਮੇਰੀ ਵੀਡੀਓ ਦੇ ਨਾਲ। ਹਾਂਜੀ ਫਰੈਂਡਸ, ਜਿਵੇਂ ਕਿ ਹੁਣ ਆਪਾਂ ਨੇ ਰਜ਼ਾਈ ਪਹਿਲਾਂ ਇਹ ਵਿਛਾ ਲੈਣੀ। ਤੁਸੀਂ ਕੰਬਲ ਵੀ ਇਦਾਂ ਫੋਲਡ ਕਰ ਸਕਦੇ ਹੋ, ਬੈੱਡ ਸ਼ੀਟ ਵੀ ਆਪਣੀ ਫੋਲਡ ਕਰਕੇ ਰੱਖ ਸਕਦੇ ਹੋ। ਇਹਦੇ ਨਾਲ ਆਪਣੀ ਜਿਹੜੀ ਸਪੇਸ ਆ ਬਹੁਤ ਜ਼ਿਆਦਾ ਵੱਧ ਜਾਣੀ ਆ। ਇਹਨੂੰ ਆ ਨਾ ਜਿਹੜਾ ਆਪਾਂ ਨੇ ਥੋੜਾ ਜਿਹਾ ਰਜ਼ਾਈ ਦੇ ਇਹ ਇੰਨਾ ਕੁ ਲੈ ਲੈਣਾ, ਮਤਲਬ ਕਿ ਅੱਧਾ ਕੁ ਮੀਟਰ, ਹਨਾ, ਅੱਧਾ ਕੁ ਮੀਟਰ ਤੁਸੀਂ ਇਹ ਨਾ ਜਦੋਂ ਫੋਲਡ ਕਰ ਲੈਣਾ, ਜਿਵੇਂ ਜਿਵੇਂ ਮੈਂ ਕਰਦੀ ਜਾ ਰਹੀ ਹਾਂ ਤੁਸੀਂ ਦੇਖਦੇ ਰਹੋ। ਇਹਦੇ ਨਾਲ ਇਹ ਬੈਸਟ ਆ ਵੀ ਇਹਦੇ ਨਾਲ ਤੈਅ ਨਹੀਂ ਖੁੱਲਦੀ ਹੈਗੀ, ਜਿਵੇਂ ਮਰਜ਼ੀ ਤੁਸੀਂ ਕਿਤੇ ਵੀ ਰੱਖ ਸਕਦੇ ਹੋ ਤੇ ਵਧੀਆ ਵੀ ਲੱਗਦੀ ਆ ਪਈ, ਹਨਾ। ਦੇਖੋ ਜੀ, ਇਹ ਆਪਾਂ ਇੱਦਾਂ ਫੋਲਡ ਕਰ ਲੈਣੀ ਆ ਦੋਨੋਂ ਸਾਈਡ ਤੋਂ ਸਹੀ ਤਰੀਕੇ ਨਾਲ, ਤੇ ਇਹਨੂੰ ਆਪਾਂ ਇੱਧਰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਦੇਖੋ ਜੀ, ਤੇ ਇਹਨੂੰ ਆਪਾਂ ਸੈੱਟ ਕਰ ਲਿਆ ਜੀ। ਹੁਣ ਆਪਾਂ ਨੇ ਇਹਨੂੰ ਅੱਧ ਚ ਫੋਲਡ ਕਰ ਲੈਣਾ ਇਹਦੇ, ਤੇ ਇਧਰੋਂ ਇਹਨੂੰ ਵੀ ਕਰ ਲੈਣਾ। ਤੁਹਾਨੂੰ ਆਪਾਂ ਵਧੀਆ ਤਰੀਕੇ ਨਾਲ ਹੀ ਦੱਸਾਂਗੇ ਫੋਲਡ ਕਰਨਾ। ਤੇ ਕਈ ਭੈਣਾਂ ਨੂੰ ਤਾਂ ਮੇਰੀਆਂ ਨੇ ਫੋਲਡਿੰਗ ਕਰਨੀ ਆਉਂਦੀ ਵੀ ਆ, ਕੋਈ ਇਦਾਂ ਦੀ ਗੱਲ ਨਹੀਂ ਵੀ ਮੈਨੂੰ ਇਹ ਆਉਂਦੀ ਆ, ਮੇਰੀਆਂ ਬਹੁਤ ਭੈਣਾਂ ਨੂੰ ਇਹ ਫੋਲਡਿੰਗ ਕਰਨੀ ਆਉਂਦੀ ਆ, ਹਨਾ। ਸੋ ਆਪਾਂ ਆਪਣੀ ਵੀਡੀਓ 'ਚ ਜਿੰਨਾ ਕੁ ਦੱਸ ਸਕਦੇ ਆ, ਹਨਾ, ਟ੍ਰਿਕਸ ਹੈਕ ਕਰਨਾ।
ਦੋ ਤਰ੍ਹਾਂ ਦੇ ਹੈਕ ਹੁੰਦੇ, ਇੱਕ ਹੈਕਰ ਹੁੰਦਾ, ਇੱਕ ਹੈਕ ਹੁੰਦੇ ਆ।
ਹਾਂ, ਇੱਕ ਹੈਕ ਹੁੰਦਾ। ਤੇ ਲਓ ਜੀ, ਇਹਨੂੰ ਫਿਰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ। ਇਹ ਤਰੀਕੇ ਨਾਲ ਫੋਲਡ ਕਰਕੇ ਇਹਨੂੰ ਆਪਾਂ ਦੋ ਵਾਰ ਏਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਏਦਾਂ ਇਹਨੂੰ ਫੋਲਡ ਕਰ ਲਿਆ। ਉਸ ਤੋਂ ਬਾਅਦ ਤੁਹਾਡੇ ਕੰਬਲ ਉਸ ਤੋਂ ਵੀ ਵਧੀਆ ਤਰੀਕੇ ਨਾਲ, ਤੁਹਾਨੂੰ ਪਤਾ ਰਜ਼ਾਈ ਥੋੜੀ ਮੋਟੀ ਹੁੰਦੀ ਆ, ਕੰਬਲ ਇਸ ਤੋਂ ਵੀ ਵਧੀਆ ਤਰੀਕੇ ਨਾਲ ਹੁੰਦੀ ਆ। ਆਹ ਦੇਖੋ ਜੀ, ਇਹਨੂੰ ਆਪਾਂ ਕਰ ਲਿਆ। ਹੁਣ ਇਹ ਵਾਲੇ ਨੂੰ ਜਿਹੜਾ ਹੈਗਾ ਹੈ ਨਾ ਫੋਲਡ ਕੀਤਾ ਹੋਇਆ, ਇਹਨੂੰ ਆਪਾਂ ਇੱਦਾਂ ਲੈ ਕੇ ਜਾਣਾ ਪਿੱਛੇ। ਦੇਖੋ ਜੀ, ਇੱਦਾਂ ਤੁਸੀਂ ਇਹਨੂੰ ਫੋਲਡ ਕਰਕੇ ਰੱਖ ਸਕਦੇ ਹੋ। ਦੇਖੋ ਨਾ ਇਹ ਕਿਧਰੇ ਪਾਸੇ ਨੂੰ ਜੋ ਆਪਾਂ ਦੂਜੇ ਰੋਟ ਤਹਿ ਲਾਉਂਦੇ ਆ ਖੁੱਲ ਕੇ ਗਿਰ ਜਾਂਦੀ ਆ ਜਾਂ ਕਿਵੇਂ ਵੀ ਹੋ ਜਾਂਦੀ ਹੈ ਨਾ, ਇਹ ਤੁਹਾਡੀ ਖੁੱਲ ਕੇ ਨਹੀਂ ਗਿਰੂਗੀ। ਤੇ ਸਪੇਸ ਵੀ ਦੇਖੋ ਤੁਹਾਡੀ ਕਿੰਨੀ ਜ਼ਿਆਦਾ ਘੱਟ ਲਊਗੀ। ਔਰ ਦੇਖੋ ਹੈਂਡ ਫਿੱਟ ਫਾਈਨ। ਦੇਖੋ ਜੇ ਹੁਣ ਤੁਸੀਂ ਦੂਜੇ ਲੋਟ ਰੱਖਦੇ, ਉਹ ਘੱਟੋ ਘੱਟ ਇੰਨੀ ਜਗ੍ਹਾ ਦੇ ਵਿੱਚ ਆਉਣੀ ਸੀਗੀ, ਇੰਨੀ ਜਗ੍ਹਾ ਤਾਂ ਆਪਣੀ ਇਹਨੇ ਘੇਰ ਲੈਣੀ ਸੀ।
ਦੂਜਾ ਵੀ ਮੈਂ ਉਹ ਕਰ ਦੋ।
ਕੀ?
ਤੇ ਉਹ ਤੈਅ ਮਾਰ ਦੋ ਦੂਜੇ ਨੂੰ।
ਦੂਜੇ ਤਰ੍ਹਾਂ ਵੀ ਮਾਰ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਚਲੋ ਉਹ ਤਾਂ ਹੁਣ ਹਵੀ ਜੋਤ ਲਈ ਪਿਆ।
ਹਾਂ, ਆ ਵੀ ਪਈ ਲਈ ਪਿਆ।
ਤੇ ਇਦਾਂ ਤੁਸੀਂ ਆਰਾਮ ਨਾਲ ਆਪਣੀ ਬੈੱਡ ਸ਼ੀਟਸ, ਆਪਣੀ ਹਨਾ ਕੰਬਲ ਵਧੀਆ ਤਰੀਕੇ ਨਾਲ ਤੁਸੀਂ ਰੱਖ ਸਕਦੇ ਹੋ। ਤੇ ਇਦਾਂ ਨਾ ਤਾਂ ਇਹਨੇ ਖੁੱਲਣਾ ਹੈ, ਤੇ ਆਪਾਂ ਦੂਜੀ ਰਜ਼ਾਈ ਦੀ ਜਿਵੇਂ ਫੋਲਡ ਕਰਦੇ ਹਾਂ ਖੁੱਲ ਵੀ ਜਾਂਦੀਆਂ ਨੇ। ਤੇ ਇਦਾਂ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਰੱਖ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, ਟੇਕ ਕੇਅਰ।